ਪਹਾੜਾਂ ਦੀ ਸੈਰ ਕਰਨ ਗਿਆ ਸਪੈਨਿਸ਼ ਜੋੜਾ, ਜਿੱਥੇ ਕਿ ਉੱਥੇ ਕੁੱਟਮਾਰ ਦਾ ਸ਼ਿਕਾਰ ਹੋਇਆ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਪਾਸੇ punjab ਸਰਕਾਰ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਨਾ ਜਾ ਕੇ punjab ਦੇ ਵਿੱਚ ਰੋਜ਼ਗਾਰ ਕਰਨ ਦੀ ਗੱਲ ਕਰਦੀ ਹੈ, ਪਰ ਜੇਕਰ ਵਿਦੇਸ਼ਾਂ ਤੋਂ ਪੰਜਾਬੀ ਆ ਕੇ punjab ਦੇ ਵਿੱਚ ਰੋਜ਼ਗਾਰ ਸ਼ੁਰੂ ਕਰਨ ਦੇ ਲਈ ਆਉਂਦਾ ਹੈ ਤਾਂ ਉਸ ਨੂੰ ਇੱਥੇ ਕੋਈ ਵੀ ਸੁਰੱਖਿਆ ਨਹੀਂ ਦਿੱਤੀ ਜਾ ਰਹੀ। ਫਿਰ punjab ਦੇ ਵਿੱਚ ਵਿਦੇਸ਼ਾਂ ਤੋਂ ਆਪਣੇ ਰੋਜ਼ਗਾਰ ਸ਼ੁਰੂ ਕਰਨ ਦੇ ਲਈ ਕੋਈ ਵੀ NRI ਨਹੀਂ ਆਵੇਗਾ। ਸੋ ਸਪੇਨ ਦਾ ਇੱਕ ਪਰਿਵਾਰ ਜੋ ਕਿ ਆਪਣਾ ਸਭ ਕੁਝ ਉੱਥੇ ਛੱਡ ਕੇ punjab ਦੇ ਵਿੱਚ ਰੋਜ਼ਗਾਰ ਸ਼ੁਰੂ ਕਰਨ ਤੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਲਈ ਆਇਆ ਸੀ, 2 ਦਿਨ ਪਹਿਲਾਂ ਹਿਮਾਚਲ ਦੇ ਡਲਹੌਜੀ ਇਲਾਕੇ ਦੇ ਵਿੱਚ ਘੁੰਮਣ ਦੇ ਲਈ ਗਿਆ ਸੀ, ਜਿੱਥੇ ਪਾਰਕਿੰਗ ਨੂੰ ਲੈ ਕੇ ਪਾਰਕਿੰਗ ਦੇ ਠੇਕੇਦਾਰ ਦੇ ਨਾਲ ਕਹਾ ਸੁਣੀ ਹੋ ਗਈ, ਜਿਸ ਦੇ ਚਲਦੇ ਪਾਰਕਿੰਗ ਦੇ ਠੇਕੇਦਾਰ ਨੇ 100 ਤੋਂ ਵੱਧ ਬੰਦਾ ਇਕੱਠਾ ਕਰਕੇ ਉਸ NRI ਪਰਿਵਾਰ ਤੇ ਹਮਲਾ ਕਰ ਦਿੱਤਾ। ਸੋ NRI ਪਰਿਵਾਰ ਦੇ ਮੁਖੀ ਖੁਦ ਅਤੇ ਉਸ ਦਾ ਭਰਾ ਇੰਨੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ। ਸੋ ਪਰਿਵਾਰ ਦਾ ਮੁਖੀ ਕੋਮਾ ਦੇ ਵਿੱਚ ਚਲਾ ਗਿਆ ਹੈ। ਸੋ 3 ਦਿਨ ਬਾਅਦ ਹੋਸ਼ ਆਉਣ ਤੇ ਉਸਨੇ ਜਾਣਕਾਰੀ ਸਾਂਝੀ ਕੀਤੀ ਹੈ। ਸਪੈਨਿਸ਼ ਕੁੜੀ ਨੇ ਸੁਰੱਖਿਆ ਦੀ ਮੰਗ ਕਰਦੇ ਹੋਏ ਕਿਸੇ ਵੀ NRI ਨੂੰ ਹਿਮਾਚਲ ਦਾ ਰੁਖ ਨਾ ਕਰਨ ਦੀ ਗੱਲ ਆਖੀ ਹੈ।
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ। ਅਸੀਂ ਪਿੰਡ ਪਰਵਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਦੇ ਰਹਿਣ ਵਾਲੇ ਹਾਂ। ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ 25 ਸਾਲ ਤੋਂ ਸਪੇਨ ਰਹਿੰਦੇ। ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ punjab ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ ਤੇ ਕੱਲ੍ਹ 2 ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜੀ ਗਏ ਸੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇਬੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ ਤੇ। ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ ਹੈ। ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆਹ 2-3 ਦਿਨ ਮੈਂ ਕੋਮਾ 'ਚ ਰਿਹਾ ਵਾਂ ਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲੇ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ। ਉਹ ਪੁਲਿਸ ਦੀ ਸੁਣਦੇ ਹੀ ਨਹੀਂ, ਇੰਨਾ ਹਜੂਮ ਹੀ ਇੰਨਾ ਜ਼ਿਆਦਾ। ਫਿਰ ਇਸ ਕਰਕੇ ਹੋਈ ਕਿ ਉਹ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ, ਸਿਰਫ ਇੱਕ ਉੱਥੇ ਇੱਕ ਕੋਈ ਉਹਨਾਂ ਦਾ ਪ੍ਰਧਾਨ ਸੀ ਤੇ ਉਹ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾਂ ਮਾਰਾਂਗਾ। ਤੇ ਮੈਂ ਉਹਨੂੰ ਇਹ ਨਹੀਂ ਗੱਲ ਕਿ ਚਪੇੜ ਕਿਉਂ ਮਾਰਾਂਗਾ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇੱਦਾਂ ਬੋਲਣਾ ਨਹੀਂ ਚਾਹੀਦਾ। ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ। ਇੱਦਾਂ ਇੰਨਾ ਕੁ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ, ਲੋਕੀ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜ਼ਿਆਦਾ ਅਟੈਕ ਕਰ ਰਹੇ ਨੇ ਲੋਕ, ਤੇ ਮੈਂ ਵੀ ਇਹੀ ਗੱਲ ਕਹਿੰਦਾ ਕਿ ਕੋਈ ਪੰਜਾਬੀ ਵੀਰ ਉਹ ਜਾਵੇ ਨਾ ਉੱਧਰ ਨੂੰ, ਜਿਹੜਾ ਵਾ ਹਿਮਾਚਲ 'ਚ ਨਾ ਜਾਣ, ਕਿਉਂਕਿ ਹਿਮਾਚਲ 'ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਉਹ। ਬਿਲਕੁਲ ਜੀ ਨਹੀਂ ਜੀ, ਕੋਈ ਸਾਡੇ ਕੋਲ ਕੋਈ ਹਥਿਆਰ ਨਹੀਂ, ਨਾ ਅਸੀਂ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ, ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਹਾਂ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਰੌਲਾ ਪਾ ਰਹੀ ਕਿ punjab ਦੇ ਵਿੱਚ ਬਿਜ਼ਨਸ ਸਟਾਰਟ ਕਰੋ, ਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਆਪਣੇ punjab ਦੇ ਵਿੱਚ ਆਪਣੇ ਇਨਵੈਸਟ ਕਰਨ। ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਏਡੀ ਵਧੀਆ ਸੇਫ ਲਾਈਫ ਜੀਂਦੇ ਆਏ ਆ ਤੇ ਇੱਥੇ ਆਉਂਦਿਆਂ ਸਾਰ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ, ਤੇ ਜਿੱਥੇ ਤੁਸੀਂ ਆਪ ਹੀ ਸੇਫ ਨਹੀਂ ਜੇ, ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ? ਮੰਗ ਸਾਡੀ ਮੰਗ ਨਾ ਕਿਸੇ ਨੂੰ ਅਸੀਂ ਕਿਸੇ ਨਾਲ ਲੜਨਾ ਚਾਹੁੰਦੇ ਹਾਂ, ਨਾ ਹੀ ਕਿਸੇ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਪਲੀਜ਼ ਜਿਹੜੇ ਸਾਡੀ ਮੰਗ ਤੇ ਇਹ ਆ ਕਿ ਅਸੀਂ ਤੇ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹਾਂ। ਆਨਲਾਈਨ ਬਿਜ਼ਨਸ ਕਰਦਿਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ, ਜੋ ਕਿ ਸਾਡੇ ਕੋਲ ਇੱਕ ਆਪਸ਼ਨ ਆ, ਜਿਹੜੀ ਓਪਰਚੁਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਹਾਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ, ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਤੇ ਇਹ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ, ਜੋ ਕਿ ਅਸੀਂ ਕਰ ਰਹੇ ਹਾਂ, ਜਿਹਨੇ ਸਾਨੂੰ ਫਾਈਨੈਂਸ਼ੀਅਲੀ ਤੌਰ ਤੇ ਫਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਹਾਂ ਤੇ ਸਾਨੂੰ ਇਨਕਮ ਆ ਰਹੀ ਆ, ਕਿਉਂਕਿ ਇਹਦਾ ਇੱਕ ਇੰਟਰਨੈਟ ਇਹੋ ਜਿਹੀ ਚੀਜ਼ ਆ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ। ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਤੁਹਾਨੂੰ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ। ਨਾ ਪੁਲਿਸ ਵਾਲੇ, ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ, ਉਹ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ, ਪਰ ਇੰਨਾ ਬੰਦਾ ਹੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਪੁਲਿਸ। ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ, ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ, ਕਿਉਂਕਿ ਮੇਰੀ ਵਾਈਫ ਸਪੈਨਿਸ਼ ਹੈ, ਤੇ ਉਹਨਾਂ ਨੇ ਇਸ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ। ਉਹਨਾਂ ਨਾਲ ਹੀ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ, ਤੇ ਤਾਂ ਹੀ ਜ਼ਿਆਦਾ ਮਸਲਾ ਰੌਲਾ ਅਸੀਂ ਅੱਗੋਂ ਹੱਥ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਵੇਨ।